ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਚੋਰੀਆਂ ਤੇ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਚਲਦਿਆਂ ਚੋਰਾਂ ਨੇ ਇੱਕ ਸਿਵਲ ਹਸਪਤਾਲ ਤੇ ਦੋ ਸਕੂਲਾਂ ਨੂੰ ਨਿਸ਼ਾਨਾ ਬਣਾਇਆ, ਜਿਸ ਨੂੰ ਦੇਖ ਕੇ ਇਹੀ ਕਹਿ ਸਕਦੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਚੋਰਾਂ ਦੀ ਤੂਤੀ ਬੋਲ ਰਹੀ ਹੈ। ਬੇਸ਼ੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਹਨਾਂ ਚੋਰੀਆਂ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਕਿਤੇ ਨਾ ਕਿਤੇ ਚੋਰ ਪੁਲਿਸ ਤੋਂ ਵੀ ਦੋ ਕਦਮ ਅੱਗੇ ਚੱਲ ਰਹੇ ਨੇ। ਇਸ ਲਈ ਚੋਰਾਂ ਨੇ ਸ਼ਾਇਦ ਪੁਲਿਸ ਤੋਂ ਬੇਖੌਫ ਹੋ ਕੇ ਸਰਕਾਰੀ ਪ੍ਰਾਪਰਟੀ ਨੂੰ ਨਿਸ਼ਾਨਾ ਬਣਾਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਬੂਟੇਵਾਲਾ ਦੇ ਸਕੂਲ ਸਟਾਫ ਨੇ ਦੱਸਿਆ ਹੈ ਕਿ ਉਹਨਾਂ ਦੇ ਸਕੂਲ ਦੇ ਵਿੱਚ ਲਗਾਤਾਰ ਚੋਰੀ ਹੋ ਰਹੀ ਹੈ ਤੇ ਇਸ ਵਾਰ ਚੋਰਾਂ ਨੇ ਸਕੂਲ ਦੇ ਵਿੱਚ ਕੋਈ ਵੀ ਸਮਾਨ ਨਹੀਂ ਛੱਡਿਆ ਜੋ ਚੋਰੀ ਨਾ ਕੀਤਾ ਹੋਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਵੇਰੇ ਜਦੋਂ ਉਹ ਸਕੂਲ ਆਏ ਤਾਂ ਕਮਰਿਆਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਕਮਰਿਆਂ ਦੇ ਵਿੱਚੋਂ ਗੈਸ ਸਿਲੰਡਰ, DVR ਅਤੇ ਹੋਰ ਸਮਾਨ ਚੋਰੀ ਹੋ ਚੁੱਕਿਆ ਸੀ। ਉਹਨਾਂ ਦੱਸਿਆ ਕਿ ਕੁੱਲ 2 ਤੋਂ 2.5 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਕੋਈ ਪਹਿਲੀ ਚੋਰੀ ਨਹੀਂ, ਬਲਕਿ ਪਹਿਲਾਂ ਵੀ ਕਈ ਵਾਰ ਚੋਰੀ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਲਗਾਤਾਰ ਹੋ ਰਹੀ ਚੋਰੀ ਨੂੰ ਰੋਕਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਅਤੇ ਇਹ ਸਰਕਾਰ ਨੂੰ ਚਾਹੀਦਾ ਹੈ ਅਜਿਹੇ ਸਕੂਲਾਂ ਦੇ ਵਿੱਚ ਚੌਕੀਦਾਰ ਲਗਾਏ ਜਾਣ ਤੇ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਕਈ ਵਾਰ ਪੁਲਿਸ ਨੂੰ ਵੀ ਸੂਚਿਤ ਕਰ ਚੁੱਕੇ ਹਾਂ, ਪਰ ਪੁਲਿਸ ਇਸ ਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਜਿਹੜਾ ਸਮਾਨ ਚੋਰੀ ਹੋਇਆ ਤੁਹਾਡਾ, ਕਿਸ ਤਰ੍ਹਾਂ ਹੋਇਆ ਕੀ?
ਹਾਂਜੀ, ਇਹ ਸਾਡਾ ਸਮਾਨ ਪ੍ਰੀ ਪ੍ਰਾਇਮਰੀ ਬੱਚਿਆਂ ਦਾ ਰੂਮ ਹੈ ਵਾਲਾ, ਅਤੇ ਇੱਥੋਂ ਅਲਮਾਰੀ ਖੋਲ੍ਹ ਕੇ ਵਿੱਚੋਂ ਬੱਚਿਆਂ ਦੇ ਖਿਡੌਣੇ ਅਤੇ ਉਹ ਟੇਬਲ ਸੀ, ਟੈਡੀ ਬੀਅਰ ਸੀ, ਦੋਨੇ ਟੇਬਲ ਭਰੇ ਹੋਏ ਸੀ, ਟੇਬਲ ਵੀ ਖਾਲੀ ਹੋ ਚੁੱਕੇ ਆ।
ਹੂੰ।
ਜਮੈਟਰੀ ਬਾਕਸ ਵਗੈਰਾ ਬੱਚਿਆਂ ਦੇ ਸੀਗੇ, ਉਹ ਵੀ ਲਿਫਾਫਾ ਪੂਰੀ ਤਰ੍ਹਾਂ ਖਾਲੀ ਸੀ। 4320 ਦੀ ਗ੍ਰਾਂਟ ਸੀ ਸਾਡੀ, ਉਹ ਸਾਰਾ ਸਮਾਨ ਚੋਰੀ ਹੋ ਗਿਆ।
ਕਿੰਨਾ ਕੁ ਸਮਾਨ ਲੈ ਗਏ ਨੇ ਚੋਰੀ ਕਰਕੇ? ਕਿੰਨੇ ਕੁ ਦਾ ਹੋ ਸਕਦਾ?
ਸਮਾਨ ਤਕਰੀਬਨ ਹੋਏਗਾ 6-7 ਹਜ਼ਾਰ ਦਾ, ਜਿਹੜਾ ਪ੍ਰੀ ਪ੍ਰਾਇਮਰੀ ਰੂਮ ਦਾ, ਇਕੱਲੇ ਰੂਮ ਦਾ ਹੋਇਆ ਚੋਰੀ।
ਜਿਹੜਾ ਓਕੇ। ਹੁਣ ਅੱਗੇ ਵੀ ਉਹ ਇੱਥੇ ਚੋਰੀ ਹੋ ਚੁੱਕੀ ਪਹਿਲਾਂ?
ਹਾਂਜੀ। ਹਾਂਜੀ, ਪਹਿਲੇ ਵੀ ਚੋਰੀ ਹੋ ਚੁੱਕੀ, ਕਾਫੀ ਵਾਰ ਪਹਿਲੇ ਚੋਰੀ ਹੋਈ ਹੈ।
ਕਿੰਨੀ ਵਾਰੀ ਚੋਰ ਨਿਸ਼ਾਨਾ ਬਣਾ ਚੁੱਕੇ ਨੇ ਤੁਹਾਡੇ?
ਮੈਨੂੰ ਤਕਰੀਬਨ 6-7 ਵਾਰ ਚੋਰੀ ਹੋ ਗਈ ਹੈ ਅਤੇ 10 ਕੁ ਦਿਨ ਪਹਿਲਾਂ ਹੋਈ ਹੈ, ਉਦੋਂ ਸਾਡੇ ਦੋ ਕੰਪਿਊਟਰ ਗਾਇਬ ਹੋ ਗਏ ਅਤੇ ਰਾਸ਼ਨ ਲੈ ਕੇ ਗਏ ਆ ਬੱਚਿਆਂ ਦਾ, ਬਹੁਤ ਸਾਰਾ ਸਮਾਨ ਹੈ, ਤਕਰੀਬਨ ਸਾਰੇ ਤਾਲੇ ਤੋੜ ਦਿੱਤੇ ਜਾਂਦੇ ਆ।
ਕੀ ਪੁਲਿਸ ਨੂੰ ਜਦੋਂ ਸ਼ਿਕਾਇਤਾਂ ਕਰਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇਹ?
ਪਹਿਲੇ ਅਸੀਂ ਕਾਫੀ ਵਾਰ ਸ਼ਿਕਾਇਤ ਕੀਤੀ ਹੈ, ਕੋਈ ਕਾਰਵਾਈ ਨਹੀਂ ਹੋਈਗੀ। ਫਿਰ ਅਸੀਂ ਜਦੋਂ ਪਿੱਛੇ ਜਿਹੇ ਲਿਖ ਕੇ ਦਿੱਤਾ, ਸ਼ਿਕਾਇਤ ਕੀਤੀ, ਉਹਦੇ ਵਿੱਚ ਦੱਸਿਆ ਵੀ ਗਿਆ ਹੈ ਵੀ ਇਸ ਤੋਂ ਪਹਿਲਾਂ ਅਸੀਂ ਕਿੰਨੀ ਵਾਰ ਸ਼ਿਕਾਇਤ ਕਰ ਚੁੱਕੇ ਹਾਂ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ?
ਮੰਗ ਇਹ ਹੈ ਸਾਡੇ ਲਈ ਵੀ ਸਕੂਲ ਦਾ ਬੱਚਿਆਂ ਦਾ ਸਮਾਨ ਆਉਂਦਾ ਜਿਹੜਾ, ਇਨਸਾਫ ਮਿਲਣਾ ਚਾਹੀਦਾ, ਕਦੀ ਵੀ ਇੱਥੇ ਕੋਈ ਚੋਰੀ ਨਹੀਂ ਹੋਣੀ ਚਾਹੀਦੀ ਗੀ।
ਨਾਮ ਤੁਹਾਡਾ?
ਮੇਰਾ ਨਾਮ ਮੋਨਿਕਾ ਹੈ ਜੀ। ਇਹ ਸਰਕਾਰੀ ਪ੍ਰਾਇਮਰੀ ਸਕੂਲ ਬੁੱਟੇਵਾਲ ਹੈ। ਇੱਥੇ ਲਗਾਤਾਰ ਜੀ ਪਿਛਲੇ 2 ਸਾਲਾਂ ਤੋਂ ਘੱਟ ਤੋਂ ਘੱਟ 7-8 ਚੋਰੀਆਂ ਹੋ ਚੁੱਕੀਆਂ। 1 ਜਾਂ 2 ਮਹੀਨੇ ਦਾ ਗੈਪ ਪੈਂਦਾ, ਨਹੀਂ ਤਾਂ 15 ਕੁ ਦਿਨ ਬਾਅਦ ਹੀ ਚੋਰੀ ਹੋ ਜਾਂਦੀ ਹੈ। ਹਰ ਵਾਰ ਚੋਰੀ ਹੁੰਦੀ ਹੈ। ਪਸ਼ੂ ਡਿਸਪੈਂਸਰੀ ਸਾਡੇ ਨਾਲ ਹੀ ਲੱਗਦੀ ਹੈ, ਉੱਥੋਂ ਚੋਰ ਉਸ ਕੰਧ ਥਾਈਂ ਆਉਂਦੇ ਨੇ। ਇਸ ਵਾਰ ਕੰਧ ਉਹਨਾਂ ਨੇ ਤੋੜੀ ਹੈ, ਨਾਲ ਸਾਡੇ ਕਮਰੇ ਪਹਿਲਾਂ ਅੰਦਰੋਂ ਤਾਲੇ ਤੋੜ ਕੇ, ਕੁਰਸੀਆਂ ਕਰਸੀਆਂ ਲਾ ਕੇ ਬੜੇ ਆਰਾਮ ਨਾਲ ਆਉਂਦੇ ਆ, ਸਮਾਨ ਲੈ ਕੇ ਜਾਂਦੇ। ਇਸ ਵਾਰ ਸਾਰੇ ਉਹਨਾਂ ਨੇ ਮੇਰੇ ਕਮਰਿਆਂ ਦੇ ਸੈਂਟਰ ਲੋਕ ਤੋੜੇ ਨੇ, ਸਾਰੇ ਦੂਜੇ ਤੋੜੇ ਨੇ। ਇਸ ਤੋਂ ਬਾਅਦ ਸਾਰੇ ਜਿੰਨੇ ਸੀਸੀ ਕੈਮਰੇ ਲੱਗੇ ਸੀ, ਉਹਨਾਂ ਦੇ ਵਾਇਰਸ ਨੂੰ ਉਹਨਾਂ ਨੇ ਕੱਟ ਕੀਤਾ। ਮੇਰਾ DVR ਵੀ ਲੈ ਗਏ ਤਾਂ ਕਿ ਉਹਨਾਂ ਦੀ ਕੋਈ ਰਿਕਾਰਡਿੰਗ ਨਾ ਹੋ ਪਾਏ। ਜਿਹੜੇ ਤਾਲੇ ਉਹਨਾਂ ਨੇ ਤੋੜੇ, ਜਾਂਦੇ ਹੋਏ ਉਹਨਾਂ ਨੂੰ ਧੋ ਕੇ ਗਏ ਤਾਂ ਕਿ ਉਹਨਾਂ ਦੇ ਹੱਥਾਂ 'ਤੇ ਕੋਈ ਨਿਸ਼ਾਨ ਨਾ ਲੱਗੇ। ਚੋਰ ਬਹੁਤ ਜ਼ਿਆਦਾ ਕੋਈ ਟੈਕਨੀਕਲ ਬੰਦਾ ਸੀ ਤੇ ਹੈ ਪਿੰਡ ਦਾ ਕੋਈ ਭੇਤੀ ਹੈ। ਇਸ ਚੀਜ਼ ਨੂੰ ਮੈਨੂੰ ਪੱਕਾ ਪਤਾ ਕਿ ਕੋਈ ਜਿੰਨੇ ਕਨੈਕਸ਼ਨ ਜਿੰਨੇ ਤਰੀਕੇ ਨਾਲ ਕੱਟੇ ਗਏ ਆ, ਬੰਦਾ ਸਾਡੇ ਪਿੰਡ ਦਾ ਹੀ ਹੈ। ਅੱਜ ਤਾਂ ਬਸ ਇਹੀ ਰਿਕੁਐਸਟ ਕਰਾਂਗੇ ਸਰਕਾਰ ਨੂੰ ਵੀ ਇੱਕ ਤਾਂ ਇਹਨਾਂ ਪਿੰਡਾਂ 'ਚ ਹਰ ਸਕੂਲ ਦੇ ਵਿੱਚ ਇੱਕ ਚੌਂਕੀਦਾਰ ਰੱਖਿਆ ਜਾਵੇ ਤਾਂ ਕਿ ਸਾਡੀ ਜਾਨ ਛੁੱਟੇ। ਇੰਨਾ ਸਰਕਾਰੀ ਜਿਹੜਾ ਸਮਾਨ ਕੀਮਤੀ ਹੈ, ਇਹਦੀ ਰਾਖੀ ਅਸੀਂ ਨਹੀਂ ਕਰ ਸਕਦੇ। ਤੇ ਸਰਕਾਰ ਤੋਂ ਜਾਂ ਤਾਂ ਸਾਡੀ ਮੰਗ ਇਹੀ ਹੈ ਵੀ ਜਾਂ ਤਾਂ ਸਾਨੂੰ ਚੋਰਾਂ ਲਈ ਫੰਡ ਦਿੱਤਾ ਜਾਵੇ ਵੱਧ ਤੋਂ ਵੱਧ, ਤਾਂ ਕਿ ਅਸੀਂ ਰੋਜ਼ ਤਾਲੇ ਠੀਕ ਕਰਵਾ ਲਿਆ ਕਰੀਏ। ਕੋਈ ਵੀ ਗ੍ਰਾਂਟ ਸਕੂਲਾਂ ਨੂੰ ਨਾ ਦਿੱਤੀ ਜਾਵੇ ਜਦ ਤੱਕ ਚੋਰਾਂ ਦਾ ਹੱਲ ਨਹੀਂ ਹੁੰਦਾ। ਬਸ ਜੀ।
ਹੁਣ ਜਿਹੜੀ ਆਪਣੀ ਚੋਰੀ ਕੀਤੀ, ਕੀ ਕੀ ਲੈ ਕੇ ਗਏ, ਕਿੰਨਾ ਕੁਝ ਲੈ ਕੇ ਗਏ ਨੇ?
ਸਾਡਾ ਜੀ ਸਾਰੇ ਸਕੂਲ ਦੇ ਵਿੱਚ ਜਿੰਨਾ ਰਾਸ਼ਨ ਪਿਆ ਸੀ ਬੱਚਿਆਂ ਦਾ, ਉਹ ਲੈ ਗਏ ਨੇ।
ਕਿੰਨੇ ਸਮਾਨ ਸੀਗਾ ਜਿਹੜਾ ਤੁਹਾਡਾ ਲੈ ਗਏ ਨੇ?
ਨਾਲ ਘੱਟ ਤੋਂ ਘੱਟ ਜੀ 3-4 ਹਜ਼ਾਰ ਦਾ ਰਾਸ਼ਨ ਹਾਲੇ ਵਾਲੇ ਨਵਾਂ ਹੀ ਭਰਵਾਇਆ ਸੀ। ਕੰਪਿਊਟਰ ਸੀ, ਸਾਰੀਆਂ ਅਲਮਾਰੀਆਂ ਤੋੜ ਕੇ ਉਹ ਕੰਪਿਊਟਰ ਚੁੱਕ ਕੇ ਲੈ ਕੇ ਗਏ ਨੇ। ਬੱਚਿਆਂ ਦੇ ਹੈੱਡਫੋਨ ਸੀ, ਲਿਸਨਿੰਗ ਲੈਬ ਲੱਗੀ ਸੀ, 20 ਹੈੱਡਫੋਨ ਦਾ ਪੂਰਾ ਸੈੱਟ ਸੀ, ਉਹ ਨਾਲ ਲੈ ਗਏ ਨੇ। ਸਾਰੇ ਕੈਮਰੇ, ਜਿੰਨਾ ਵੀ ਸਾਡਾ ਨੁਕਸਾਨ ਹੋਇਆ ਇਸ ਟਾਈਮ ਘੱਟ ਤੋਂ ਘੱਟ 1.5-2 ਲੱਖ ਦਾ ਨੁਕਸਾਨ ਕਰ ਗਏ ਨੇ ਸਕੂਲ ਦਾ।
ਕੈਮਰੇ ਦਾ DVR ਵੀ ਨਾਲ?
DVR ਵੀ ਨਾਲ ਲੈ ਗਏ ਜੀ।
ਕਨੈਕਸ਼ਨ ਕੱਟੇ ਗਏ?
ਕਨੈਕਸ਼ਨ ਕੱਟੇ ਗਏ।
ਵਾਈਫਾਈ ਵੀ ਕੱਟੇ?
ਹਾਂਜੀ, ਸਾਰੇ ਕਨੈਕਸ਼ਨ ਉਹਨਾਂ ਨੇ ਕੱਟ ਕੇ ਫਿਰ ਉਹ ਸਕੂਲ 'ਚ ਐਂਟਰ ਹੋਏ ਨੇ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ?
ਅਸੀਂ ਤਾਂ ਪੁਲਿਸ ਤੋਂ ਡਿਮਾਂਡ ਇਹ ਕਰਦੇ ਹਾਂ ਜੀ, ਇੱਕ ਤਾਂ ਸਾਡੀ FIR ਕੱਟੀ ਜਾਵੇ। ਜਿੰਨੀਆਂ ਚੋਰੀਆਂ ਹੋਈਆਂ, ਸਾਡੀ ਐਪਲੀਕੇਸ਼ਨ ਉਹ ਰੱਖ ਲੈਂਦੇ ਆ, ਕਦੇ ਵੀ ਉਹਨਾਂ ਨੇ FIR ਨਹੀਂ ਸਾਡੀ ਕੱਟੀ।
ਚੋਰਾਂ ਤੇ ਕਿਉਂ ਮਾਮਲਾ ਦਰਜ ਕੀਤਾ ਜਾਂਦਾ?
ਇਹ ਤਾਂ ਜੀ ਪੁਲਿਸ ਤੋਂ ਆਪਾਂ ਪੁੱਛਿਆ ਜਾਵੇ ਵੀ ਕਾਰਨ ਕੀ ਹੈ। ਉਹ ਗਸ਼ਤ ਕਰਨ ਕਿਸੇ ਵੀ ਤਰੀਕੇ, ਜਿਹੜੀ ਬਾਰ-ਬਾਰ ਇੰਨੀਆਂ ਕੰਪਲੇਨਸ ਆ ਰਹੀਆਂ, ਉਹਨਾਂ ਪਿੰਡਾਂ ਨੂੰ ਸਪੈਸ਼ਲ ਉਹ ਧਿਆਨ 'ਚ ਰੱਖਣ ਆਪਣੇ, ਕਿਉਂਕਿ
ਕਿੰਨੇ ਸਕੂਲਾਂ ਨੂੰ ਨਿਸ਼ਾਨਾ ਇੱਕੋ ਰਾਤ ਹੀ ਬਣਾਇਆ?
ਇਹ ਤਾਂ ਲਗਾਤਾਰ ਸਾਡੇ ਮੁਗਲੇ ਵੀ ਹੋਈ ਹੈ ਜੀ, ਪਰਸੋਂ ਚੌਥੇ ਚੋਰੀ ਹੋਈ ਹੈ। ਇਸ ਤੋਂ ਪਹਿਲਾਂ ਪਿਛਲੇ ਮਹੀਨੇ ਰਾਤ ਵੀ ਹੋਈ ਹੈ, ਉਹਨਾਂ ਦੇ ਤਾਲੇ ਤੋੜੇ ਨੇ। ਇਸ ਤੋਂ ਹਾਂਜੀ।
ਇੱਥੇ ਵੀ ਰਾਤ ਹੋਈ ਹੈ?
ਇੱਥੇ ਵੀ ਰਾਤ ਹੋਈ ਹੈ ਜੀ, ਕੱਲ੍ਹ ਰਾਤ ਤੁਹਾਨੂੰ ਦੱਸਿਆ ਪਹਿਲਾਂ ਮੈਂ, ਕੱਲ੍ਹ ਰਾਤ।
ਇੱਕੋ ਰਾਤ ਹੀ ਦੋ ਸਕੂਲਾਂ?
ਇੱਕੋ ਰਾਤ 'ਚ ਦੋਨਾਂ ਸਕੂਲਾਂ 'ਚ।
ਤੋਂ ਪੁੱਛ ਲਓ, ਉੱਥੇ ਵੀ ਹੋਈ ਹੈ ਜੀ।
ਹਾਂਜੀ।
ਹਾਂਜੀ।
ਸਰ, ਨਾਮ ਕੀ ਹੈ ਤੁਹਾਡਾ ਜੀ?
ASI Balbir Singh.
ਕਿਹੜੇ ਥਾਣੇ ਤੋਂ ਤੁਸੀਂ?
ਥਾਣਾ ਕੁੱਲਗੜ੍ਹੀ।
ਸਰ, ਅੱਜ ਦੋ ਸਕੂਲਾਂ ਦੇ ਵਿੱਚ ਇੱਕ ਰਾਤ ਦੇ ਵਿੱਚ ਚੋਰੀਆਂ ਹੋ ਗਈਆਂ, ਕੀ ਕਹਿਣਾ ਤੁਹਾਡਾ ਉਹਨਾਂ ਬਾਰੇ?
ਸਾਨੂੰ ਤਾਂ ਹੁਣ ਇਨਫੋਰਮੇਸ਼ਨ ਮਿਲੀ ਹੈ, ਜਿਵੇਂ ਹੁਣ ਅਸੀਂ ਆਏ ਮੌਕੇ 'ਤੇ, ਵੇਖਦੇ ਹਾਂ, ਚੈੱਕ ਕਰਦੇ ਹਾਂ, ਅੱਗੇ ਜੋ ਬਣਦੀ ਕਾਰਵਾਈ ਕਰਦੇ ਹਾਂ।
ਸਰ, ਜੇਕਰ ਸਕੂਲ ਦੇ ਜਾਂ ਪਿੰਡ ਵਾਸੀਆਂ ਦੀ ਗੱਲ ਸੁਣੀਏ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਲਗਾਤਾਰ ਜਿਹੜੀਆਂ ਚੋਰੀਆਂ ਦਾ ਸਿਲਸਿਲਾ ਇੱਥੇ ਵੱਧ ਜਾ ਰਿਹਾ ਹੈ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ।
ਪੁਲਿਸ ਕਾਰਵਾਈ ਅਸੀਂ ਜਿਹੜੀ ਬਣਦੀ ਆ, ਪਰਚਾ ਦੇ ਦਿੰਦੇ ਹਾਂ ਚੋਰੀ ਦਾ, ਅੱਗੇ ਤਫਤੀਸ਼ ਚੱਲਦੀ ਰਹਿੰਦੀ ਆ।
ਕੀ ਕੁਛ ਲਾਇਆ ਗਿਆ ਇੱਥੇ? ਕੀ ਲੱਗਿਆ?
ਇੱਥੋਂ ਅਜੇ ਤਾਂ ਚੈੱਕ ਕਰਨ ਡਏ ਆ।
ਕੈਮਰੇ ਵੀ ਲਾਏ?
ਹਾਂ, ਕੈਮਰੇ ਵੀ ਲਾ ਕੇ ਲੈ ਗਏ।
ਕੰਪਿਊਟਰ ਵਗੈਰਾ ਵੀ?
ਕੰਪਿਊਟਰ ਵਗੈਰਾ।
ਠੀਕ ਹੈ।
ਤੇਜ਼ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।